ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ, ਸ਼ੂਗਰ ਰਹਿਤ ਰੱਖੀ ਸਭ ਨੂੰ।
ਕੁਛ ਲੱਗ ਜਾ ਕੇ ਕਰਨਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਨਾਲ ਦੀ ਨਾਲ ਬਖਸ਼ੇ ਸਭ ਨੂੰ ਦੇਹ ਅਰੋਗਤਾ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਅੱਜ ਹੈਗਾ ਜੀ ਹੈਪੀ ਫਾਦਰ ਡੇ ਤੇ ਪਰਮਾਤਮਾ ਭਾਈ ਸਾਰੇ ਫਾਦਰ ਜਿੰਨੇ ਵੀ ਸਮਝ ਲਓ ਇਸ ਟਾਈਮ ਹੈਗੇ ਆ ਮੌਜੂਦਾ, ਵਾਹਿਗੁਰੂ ਨੇ ਜਿੰਨੇ ਸਵਾਸ ਬਖਸ਼ੇ ਵੇ ਆ ਸਾਰਿਆਂ ਨੂੰ ਲੈਣੇ ਤਾਂ ਉਹਨੇ ਕਿਹਾ, ਜਾਣੀ ਜਿਹੜੇ ਹੈਗੇ ਆ ਸੰਸਾਰ ਦੇ ਵਿੱਚ ਸਾਰਿਆਂ ਦੇ ਮਾਂ ਬਾਪ ਨੂੰ ਰੱਖੇ ਚੜ੍ਹਦੀ ਕਲਾ ਦੇ ਵਿੱਚ। ਤੇ ਸਾਡੇ ਘਰ ਦੇ ਵਿੱਚ ਰੌਣਕ ਹੈ ਨਹੀਂ ਸੀ ਜੀ। ਰੀਤ ਗਈ ਵੀ ਹੈ ਕਈ ਦਿਨਾਂ ਦੀ, ਸੰਦੀਪ ਵੀ ਗਈ ਵੀ ਹੈ ਨਾਲ, ਤੇ ਸੁੰਨ ਮਸਾਨ ਦਾ ਕੰਮ ਚੱਲਦਾ ਤਾਂ ਉੱਪਰ ਤੇ ਟੈਨਸ਼ਨ ਹੋਈ ਵੀ ਸੀ ਜੀਰੀ ਦੀ। ਭਈਏ ਜਿਹੜੇ ਮੈਂ ਕਰੇ ਹੋਏ ਸੀ ਜੀ, ਕਰੇ ਵੇ ਵੀ ਕਿਸੇ ਮੇਰੇ ਯਾਰ ਦੋਸਤ ਨੇ ਕਰਵਾਏ ਸੀ। ਪਹਿਲਾਂ ਤਾਂ ਕੱਲ੍ਹ ਦਾ ਪਰਸੋਂ ਤਾਂ ਕਹੀ ਗਏ ਸੀ ਅੰਬਾਲੇ ਆ ਗਏ, ਕੱਲ੍ਹ ਕਰੀ ਗਏ ਦਿੱਲੀ ਆ, ਅੱਜ ਫੋਨ ਕਰਿਆ ਅੱਜ ਬਿਹਾਰ ਆ ਉਹ, ਪਤਾ ਨਹੀਂ ਕਿੱਥੇ ਪਹੁੰਚ ਗਏ ਕਿੱਥੇ ਨਹੀਂ ਰੱਬ ਜਾਣੇ।
ਖਾ ਲਓ।
ਤੇ ਥੋੜ੍ਹੀ ਜਿਹੀ ਮਤਲਬ ਹੁਣ ਖੁਸ਼ੀ ਜਿਹੇ ਦਾ ਮਾਹੌਲ ਬਣਿਆ ਵੀ ਜੈਸਮੀਨ ਆਈ ਘਰ, ਰਵਿੰਦਰ ਆਇਆ, ਮੈਨੂੰ ਫੋਨ ਆਇਆ, ਹੋਰ ਭਈਆਂ ਦੀ ਮਿੰਨਤਾਂ ਤਰਲੇ ਕਰਕੇ ਰੇਟ ਘੱਟ ਵੱਧ ਕਰਕੇ ਜਾਣੀ ਆਪਣੇ ਖੇਤ 'ਚ ਬਾੜ ਲੈ ਲਿਆ ਕੇ ਮੈਂ ਉੱਧਰ ਫਸਿਆ ਵਾ ਸੀ। ਤੇ ਬਾਈ ਵੀ ਭਈਆਂ ਦੀ ਚਾਹ ਲੈਣਾ ਤਾਂ ਆਉਂਦੇ ਨੂੰ ਇੱਥੇ ਚਹਿਲ ਪਹਿਲ ਜੀ ਹੋ ਰਹੀ ਸੀ ਘਰ ਦੇ ਵਿੱਚ, ਨਹੀਂ ਤਾਂ ਸੁੰਨ ਮਸਾਨ। ਹੈਂ, ਆ ਕੇ ਭਾਬੀ ਜੀ ਨੂੰ ਹਾਕ ਮਾਰਨੀ ਵੀ ਚਾਹ ਬਣਾ ਦਿਓ ਭਈਆਂ ਦੀ, ਹੈਂ, ਇਹਨਾਂ ਨੇ ਵੀ ਢਿੱਲੇ ਢਿੱਲੇ ਜਿਹੇ ਜਾ ਕੇ ਚਾਹ ਬਣਾ ਦੇਣੀ, ਜਾਣੀ ਮਤਲਬ ਉਹ ਚਹਿਲ ਪਹਿਲ ਜਿਹੀ ਨਹੀਂ ਸੀ, ਥੋੜ੍ਹੀ ਜਿਹੀ ਰੌਣਕ ਹੋ ਗਈ। ਅੱਧਾ ਘੰਟਾ ਹੋ ਗਿਆ ਜੈਸਮੀਨ ਨੂੰ ਆਏ ਨੂੰ। ਤੇ ਅਸੀਂ ਹੁਣ ਕੇਕ ਕੱਟ ਕੇ ਹਟੇ ਹਾਂ ਜੀ, ਤੇ ਗੱਲਾਂ ਬਾਤਾਂ ਸਾਡੀਆਂ ਚੱਲ ਰਹੀਆਂ ਸੀ ਬਹੁਤ ਵਧੀਆ। ਤੇ ਜੈਸਮੀਨ ਨੇ ਆਪਣਾ ਬਲੌਗ ਪੂਰਾ ਕਰ ਲਿਆ, ਮੈਂ ਵੀ ਬਈ ਮੈਂ ਵੀ ਬਲੌਗ ਬਣਾਉਣਾ ਤੇ ਮੈਂ ਵੀ ਆਪਣਾ ਸ਼ੁਰੂ ਕਰ ਲਿਆ ਨਾਲ ਦੀ ਨਾਲ। ਗਿਫਟ ਤੁਸੀਂ ਇਹਨਾਂ ਵਾਲੀ ਵੀਡੀਓ 'ਚ ਵੀ ਦੇਖ ਲਿਆ, ਕੇਸ ਕੀਆਂ ਕੁੜੀ ਸਾਨੂੰ ਲੈ ਕੇ ਆਈ ਹੈ ਗਿਫਟ ਸਾਡੀ। ਤੇ ਜੈਸ
ਮੈਂ ਕਿਹਾ ਪੱਗਾਂ ਹੈਗੀਆਂ ਤੀਆਂ ਵੀਰੂ ਤਾਂ ਪਾ ਕੇ ਜੀ।
ਪੱਗਾਂ ਤਾਂ ਵਿਆਹ ਵਾਲੀਆਂ ਪਈਆਂ ਇੱਕ ਨਹੀਂ ਬਹੁਤ।
ਤਾਂ ਹੀ ਕਹਿੰਦੀ ਵੀ ਜਿੱਥੇ ਨੂੰ ਮਰਜ਼ੀ ਪਾ ਕੇ ਤੁਰ ਕੇ ਫਿਰ ਜੇ, ਖੇਤਾਂ ਨੂੰ ਪਾ ਲਓ ਜਿਵੇਂ ਮਰਜ਼ੀ।
ਪਾ
ਬੰਨ ਲਓ,
ਹਾਂ,
ਲਓ ਕਿ ਬੰਨ ਲਓ?
ਬੰਨ ਲਓ।
ਬੰਨ ਲਓ, ਸੌਰੀ, ਬੰਨ ਲਓ।
ਤਾਂ ਸਤਿ ਸ੍ਰੀ ਅਕਾਲ ਵੀ ਬੁਲਾ ਦਈਦੀ ਹੁੰਦੀ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ, ਐਕਣੀ ਤੇਰੀ ਮੰਮੀ ਨੂੰ ਵੀ ਕਹਿਣਾ ਪੈਂਦਾ ਹੁਣ ਮੈਨੂੰ ਵੀ ਸਤਿ ਸ੍ਰੀ ਅਕਾਲ ਬੁਲਾ ਦੇ ਭਾਈ।
ਪਤਾ ਨਹੀਂ ਕਿਆ ਚੱਕਰ ਹੋਇਆ ਵਾ, ਕਈ ਵਾਰ ਦਿਮਾਗ ਨਾ ਹੋਰੇ ਪਾਸੇ ਘੁੰਮਦਾ, ਵੀਡੀਓ ਵੱਲ ਧਿਆਨ ਨਹੀਂ ਹੁੰਦਾ।
ਫੂਲ ਵਾਲੀ ਮੰਮੀ ਪੰਗਾ ਪਹਿਲਾਂ ਗੱਲ ਕਰ ਲੈਣੀ, ਫਿਰ ਬਾਅਦ ਚ ਸਤਿ ਸ੍ਰੀ ਅਕਾਲ ਜੀ।
ਦਿਮਾਗ ਦਿਮਾਗ ਟਿਕਾਣੇ ਕਦੋਂ ਹੁੰਦਾ ਆਪਣਾ?
ਪਤਾ ਨਹੀਂ।
ਦਿਮਾਗ ਥੋੜਾ ਜਿਹਾ ਗਰਮੀ ਕਰਕੇ ਅਪਸੈਟ ਜਿਹਾ ਚੱਲਦਾ ਨਾ, ਕਰਕੇ ਏਸੀ ਵੀ ਵਿਚਾਰੇ ਕੂਲਿੰਗ ਨਹੀਂ ਕਰਦੇ ਪੂਰੀ।
ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਵਿੱਕੀ ਦੀ ਗੱਲ ਸਹੀ ਆ
ਹਾਂ
ਹੂੰ ਹੂੰ
ਵੀ ਗਰਮੀ ਹੋ ਗਈ ਜ਼ਿਆਦਾ, ਦਿਮਾਗ ਨੂੰ ਚੜ ਜਾਂਦੀ ਆ।
ਹਾਂ
ਅੱਛਾ, ਗਰਮੀ ਗਰਮੀ ਉੱਤਰ ਵੀ ਜਾਂਦੀ ਹੈ ਨਾ।
ਹੂੰ, ਫਿਰ ਉਹ ਸੋਚੀ ਜਾਂਦੇ ਆ।
ਇਹ ਨਿਆਣੇ ਵੀ ਆਏ ਵੇ ਆ ਛੋਟੇ ਛੋਟੇ ਦੋ ਜਣੇ।
ਨਹੀਂ, ਫਿਰ ਉਹ ਸੋਚੀ ਜਾਂਦੇ ਆ।
ਹੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਵੀ ਬੁਲਾਉਂਦਾ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਧਰ ਪ੍ਰਾਹੁਣਾ ਵੀ ਬੈਠਾ ਸਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਰਮਾਤਮਾ ਤੁਹਾਨੂੰ ਸੁਖੀ ਰੱਖੇ ਸਾਰਿਆਂ ਨੂੰ।
ਹੂੰ।
ਹਾਂ,
ਤੇ ਨਹੀਂ,
ਨਹੀਂ, ਸਾਨੂੰ ਕਿ ਵੀਡੀਓ ਵਾਲਿਆਂ ਸੁਖੀ ਰੱਖੇ ਜਿਹੜੇ।
ਸਾਰੇ ਹੀ ਆ ਗਏ,
ਤੁਹਾਨੂੰ ਵੀ ਸਾਰਿਆਂ ਨੂੰ, ਤੁਹਾਨੂੰ ਵੀ ਜੀ, ਵੀਡੀਓ ਵਾਲਿਆਂ ਨੂੰ ਵੀ।
ਜਿਹੜੇ ਵੀਡੀਓ ਦੇਖਦੇ ਸਾਰੇ ਉਹ ਵੀ ਖੁਸ਼ ਰਹਿਣ।
ਸਾਰੇ ਸਰਬੱਤ ਦਾ ਭਲਾ ਹੋ ਗਿਆ।
ਹਾਂ ਜੀ ਹਾਂ, ਬਿਲਕੁਲ, ਵੀਡੀਓ ਵਾਲਿਆਂ ਨੂੰ ਵੀ, ਸਾਡਾ ਉਹ ਵੀ ਪਰਿਵਾਰ ਹੈ ਜੀ ਸਾਡਾ, ਉਹਨਾਂ ਨੂੰ ਵੀ ਖੁਸ਼ ਰੱਖੇ ਜੀ ਪਰਮਾਤਮਾ।
ਹਾਂ,
ਤੇ ਅੱਜ ਭਾਈ ਪਹੁੰਚੇ ਵੀ ਆ ਜੀ ਮਾਹਲਾਂ
ਅੱਛਾ।
ਆਪਣੇ ਫਾਦਰ ਸਾਹਿਬ ਉਹਨਾਂ ਕੋਲ, ਹੈ ਨਾ ਜੀ।
ਹਾਂ, ਕਿਆ ਕਰਨਾ ਹੈ?
ਤੇ
ਕੇਕ ਕੱਟਣ,
ਅੱਜ ਜੀ
ਕੇਕ ਕਟਾਉਣਾ ਹੈ।
ਸ਼ੂਗਰ ਵਧਾਉਣ ਆਏ ਵੇ
ਅਸੀਂ ਸੋਚਿਆ ਜੀ ਵੀ ਪਹਿਲਾਂ ਜਦੋਂ ਮੈਂ ਦੁੱਧ ਤੇ ਆਇਆ ਜੀ, ਜੈਸਮੀਨ ਕਹਿੰਦੀ ਵੀ ਆਪਾਂ ਰੋਪੜ ਨੂੰ ਜਾਣਾ ਇੱਦਾਂ ਦਾ, ਤੇ ਮੈਂ ਕਿਹਾ ਵੀ ਦੇਖ ਗੱਲ ਸੁਣ, ਨਾ ਤਾਂ ਡੈਡੀ ਰਾਹੀਂ ਕੋਲ ਟਾਈਮ ਹੋਣਾ ਵੀ ਜੀਰੀ ਲੱਗੇ ਵੀ ਲਾਉਣ, ਹੈਂ, ਵੀ ਆਪਣੇ ਵੀ ਥੋੜ੍ਹਾ ਜਿਹਾ ਟਾਈਮ ਦੀ ਹੁਣ ਪ੍ਰੋਬਲਮ ਚੱਲਦੀ ਆ ਵੀ ਬਾਈ ਖੇਤ ਮਾ ਵੀ ਫੇਰ ਦੁੱਧ ਦਾ ਟਾਈਮ ਹੋ ਜਾਣਾ।
ਹਾਂ ਹਾਂ। ਹੂੰ
ਫੇਰ ਮੈਂ ਇਹਦਾ ਚਲੋ ਕਹਿੰਦੀ ਚਲੋ ਦੇਖ ਲਓ ਵੀ ਜਿੱਦਾਂ ਕਰਨਾ ਫਿਰ, ਪਰ ਫੇਰ ਮੈਂ ਸੋਚਿਆ, ਮੈਂ ਕਿਹਾ ਵੀ ਜੀ ਮਦਰਸ ਡੇ ਤਾਂ ਮਨਾ ਲਿਆ
ਹੂੰ ਹੂੰ।
ਵੀ ਕਿਤੇ ਪਾਪੇ ਹੀ ਨਾ ਨਾਰਾਜ਼ ਹੋ ਜਾਣ,
ਵੀ ਵੀ
ਮੰਮੀ ਪਾਪੇ ਵਾਲੀ ਮੰਮੀਆਂ ਲਿਆਉਂਦੀਆਂ ਨਹੀਂ।
ਵੀ ਇੱਕ ਪਾਪਾ ਤਾਂ ਨਾਰਾਜ਼ ਹੋ ਗਿਆ, ਤੁਹਾਨੂੰ ਨੂੰ ਵੀ ਦੋਵੇਂ ਪਾਪੇ ਨਾ ਨਾਰਾਜ਼ ਹੋ ਜਾਣ ਕਿਤੇ।
ਹਾਂਜੀ ਹਾਂ, ਫੇਰ ਆਹੀ ਗੱਲ ਸੋਚੀ ਮੈਂ ਕਿਹਾ ਵੀ ਇਹ ਗੱਲ ਤਾਂ ਵੈਸੇ ਬਣਦੀ ਨਹੀਂ ਆ ਇੱਦਾਂ ਵੀ ਜੇ ਆਪਾਂ ਨਾ ਜਾਈਏ ਵੀ ਡੈਡੀ ਇਹਨਾਂ ਨੇ ਕਹਿਣਾ ਵੀ ਮਦਰ ਡੇ ਮਨਾ ਲਿਆ, ਸਾਡੀ ਵਾਰ ਨੂੰ ਆਏ ਨਹੀਂ।
ਹਾਂ
ਨਹੀਂ, ਇੱਕ ਹੋਰ ਵੀ ਗੱਲ ਆ ਰਵਿੰਦਰ, ਮੰਮੀਆਂ ਬਹੁਤ ਛੇਤੀ ਮੰਨ ਜਾਂਦੀਆਂ, ਪਾਪੇ ਬਹੁਤ ਔਖੇ ਮਨਾਉਣੇ।
ਹਾਂ,
ਨਹੀਂ, ਪੂਰਾ ਪਾਪਾ ਕਹਿੰਦਾ ਅੱਜ ਕਰੂੰਗੀ ਫਿਰ ਕੁਛ। ਮੈਂ ਕਿਹਾ ਸਲਾਹ ਤਾਂ ਬਣਨੀ, ਕਰ ਲਿਓ ਫਿਰ, ਕੋਈ ਨਾ ਕਰ ਲਿਓ। ਮੈਂ ਕਿਹਾ ਠੀਕ ਆ। ਉਹ ਪਾਪਾ ਜੀ ਕਿਹੜਾ ਕੁਛ ਕਹਿੰਦੇ ਆ, ਨਾ ਕਿਤੇ ਆਣਾ ਜਾਣਾ। ਪਾਪਾ ਜੀ ਤਾਂ ਇੰਨਾ ਕਹਿੰਦੇ ਨੇ ਮੈਂ ਘਰ ਹੀ ਦੇਖਣਾ, ਖੁਸ਼ ਆ ਬਸ, ਹੋਰ ਕੀ ਚਾਹੀਦਾ।
ਹੂੰ।
ਉਹ ਜੋ ਸਿਆਣਾ ਦਾ ਹੁੰਦਾ ਹੀ ਆ, ਸਿਆਣਾ ਜਦ ਹੋ ਜਾਂਦਾ ਨਾ, ਸਿਆਣਾ ਬੰਦਾ ਘਰ ਰਹਿ ਕੇ ਖੁਸ਼ ਹੁੰਦਾ, ਘੁੰਮਣਾ ਫਿਰਨਾ ਥੋੜ੍ਹਾ ਜਿਹਾ ਹੋ ਜਾਂਦਾ ਤੰਗ।
ਹਾਂ,
ਇਹੋ ਜਿਹੀ ਗਰਮੀ 'ਚ ਖਾਸ ਕਰਕੇ,
ਸਹੀ ਗੱਲ ਹੈ।
ਹਾਂਜੀ ਹਾਂ ਹਾਂ, ਗਰਮੀ ਗਰਮੀ ਬਿਲਕੁਲ ਬਿਲਕੁਲ ਜੀ, ਹਾਂ।
ਇਹੋ ਜਿਹੀ ਗਰਮੀ 'ਚ ਖਾਸ ਕਰਕੇ ਜਿਹੜੇ ਹਿਸਾਬ ਨਾਲ ਹੁਣ ਗਰਮੀ ਪੈ ਰਹੀ ਆ, ਨਿਆਣੇ ਤੇ ਸਿਆਣੇ ਨੂੰ ਬਹੁਤ ਔਖਾ। ਆਪਾਂ ਨੂੰ ਤਾਂ ਚੱਲ ਲਾਈਟ ਭੱਜ ਗਈ ਇੱਥੇ ਤੇ ਮੋਟਰ ਪਰ ਬਹਿ ਜਾਣਾ ਜਾ ਕੇ, ਸਿਆਣੇ ਨੂੰ ਤਾਂ ਘਰੇ ਰਹਿਣਾ ਪੈਣਾ।
ਹਾਂਜੀ ਹਾਂ ਹਾਂ ਹਾਂ, ਬਿਲਕੁਲ,
ਸਿਆਣਾ ਘਰ ਦਾ ਜਿੰਦਾ ਹੋ ਜਾਂਦਾ ਇੱਕ ਕਹਿਣ ਦਾ ਭਾਵ।
ਹਾਂ,
ਹਾਂਜੀ ਹਾਂ, ਸਹੀ ਗੱਲ
ਉਹਨਾਂ
ਸਹੀ ਗੱਲ ਹੈ।
ਹੈ।
ਨੇ ਘਰ 'ਚ ਸਭ ਕੁਝ ਡੁੱਲਿਆ ਵਿਚੜਾ ਸਭ ਕੁਝ ਦੇਖਣਾ, ਸਾਡੇ ਵਰਗਿਆਂ ਨੇ ਤਾਂ ਡੋਲ ਕੇ ਕਹਿਣਾ ਚੱਲ ਪੋਚਾ ਮਾਰ ਕੇ ਸਾਈਡ ਪਰ ਹੋ ਜਾਓ, ਪਰ ਨਹੀਂ, ਸਿਆਣੇ ਥੋੜ੍ਹਾ ਜਿਹਾ ਬਾਅਦ 'ਚ ਮਤਲਬ ਸਮਝਾਉਣ ਵਾਲੀਆਂ ਗੱਲਾਂ ਹੁੰਦੀਆਂ, ਇਹ ਥੋੜ੍ਹੀ ਜਿਹੀ ਹੁਣ ਸਾਡੇ ਖੋਪੜ 'ਚ ਵੜਦੀਆਂ ਨਹੀਂ
ਸਾਰਾ।
ਸੁਵੀਰ ਆਪਾਂ ਸਿਆਣੇ ਹੋ ਗਏ ਕਿ ਨਹੀਂ ਹਾਲ?
ਹੈਗੀਆਂ। ਨਹੀਂ
ਮੈਂ ਹਾਂ ਹੋ ਗਿਆ, ਮੈਂ ਤਾਂ ਹੋ ਗਈ।
ਨਹੀਂ, ਅਜੇ ਨਹੀਂ ਹੋਏ।
ਮੈਂ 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 ਮਤਲਬ ਕਿ ਜਵਾਈ ਵਾਲੀ ਹੋ ਗਈ ਹੁਣ। ਮੈਨੂੰ ਜਵਾਈ ਤਾਂ ਲੱਗਦਾ ਨਹੀਂ ਵੈਸੇ, ਮੁੰਡਾ ਕਿਹਾ ਕਰੋ ਤੁਸੀਂ
ਹੂੰ।
ਹੂੰ।
ਵੀ ਸਾਡਾ ਮੁੰਡਾ ਹੈ, ਪ੍ਰਾਹੁਣਾ ਨਾ ਕਿਹਾ ਕਰੋ, ਬਹੁਤ ਅਜੀਬ ਜਿਹਾ ਲੱਗਦਾ।
ਉਹ ਚੱਲ ਉਹ ਕੋਈ ਨਹੀਂ,
ਮੈਂ ਕੁਐਸਚਨ ਕਰਦਾ ਵੀ ਆਪਾਂ ਸਿਆਣੇ ਹੋ ਗਏ ਹਲਕੇ ਨਹੀਂ?
ਨਹੀਂ, ਮੈਨੂੰ ਤਾਂ ਨਹੀਂ ਲੱਗਾ।
ਲੈ ਪਾਪਾ ਤੁਸੀਂ ਤਾਂ ਹਲੇ ਵੀ ਗੱਲ ਸਮਝ
ਉਹ ਇਹ ਸਿਆਣਪ ਜ਼ਿਆਦਾ ਆਉਂਦੀ ਜਾਂ ਪੋਤੇ ਦੋਤੇ ਵਾਲੇ ਹੋ ਜਾਂਦੇ ਜਾ ਕੇ, ਫੇਰ ਸਿਆਣਿਆਂ 'ਚ ਗਿਣੇ ਜਾਂਦੇ ਆ, ਨਹੀਂ ਤਾਂ ਜਦ ਤੱਕ 60 ਸਾਲ ਤੱਕ ਤਾਂ ਨਾਲੇ ਕਹਿੰਦੇ ਉਮਰਾਂ 'ਚ ਕੀ ਰੱਖਿਆ, ਦਿਲ ਹੋਣਾ ਚਾਹੀਦਾ ਜਵਾਨ।
ਹੂੰ ਹੂੰ।
ਹਾਂ।
ਹੈਂ, ਉਮਰ ਜੇ ਅਸੀਂ ਬੁਢਾਪਾ ਹੀ ਦੇਖੀ ਗਏ ਵੀ ਹਾਂ ਬੁੜੇ ਹੋ ਗਏ, ਹੁਣੇ ਖੁੰਡੀਆਂ ਲੈ ਕੇ ਤੁਰਨ ਲੱਗ ਜੇ, ਵਿੰਗੇ ਟੇਢੇ ਹੋ ਗਏ, ਫਿਰ ਤਾਂ ਕੋਈ ਉਹ ਨਹੀਂ ਹੈਗਾ। ਜਦ ਤੱਕ ਜ਼ਿੰਦਗੀ ਸਾਡੀ ਚੱਲਦੀ ਹੈ, ਇਹਨੂੰ ਇੰਜੋਏ ਕਰਨਾ ਬਸ।
ਹੂੰ।
ਅੱਛਾ, ਮੈਨੂੰ ਆਏ ਦੱਸੋ ਸਿਆਣਾ ਕਿਹਨੂੰ ਕਹਿੰਦੇ ਆ?
ਸਿਆਣਾ।
ਸਿਆਣਾ ਕਹਿੰਦੇ ਜੀ।
ਜਿਹਨੂੰ ਅਕਲ ਹੋਵੇ।
ਹਾਂ, ਜਿਹਨੂੰ ਅਕਲ ਹੋਵੇ।
ਹਾਂ,
ਪਰ ਇੱਥੇ ਗਿਣੀ ਜਾਂਦੇ ਵੀ ਸਿਆਣੇ ਵੀ ਜਿਹੜੇ ਬੁੜੇ ਹੋ ਗਏ।
ਉਹ ਸਿਆਣਾ ਕੁਝ ਹੋਰ ਤਰ੍ਹਾਂ ਹੋ ਜਾਂਦਾ, ਜਿਵੇਂ ਤੂੰ ਗੱਲ ਕਰੀ ਆ, ਉਹ ਸਿਆਣੇ ਦੀ ਗੱਲ ਹੋਰ ਮੱਤ ਦੀ।
ਉਹ ਨਾ ਨਾ, ਮੈਂ ਮੱਤ ਬਾਰੇ ਗੱਲ ਲਿਆਉਂਦੀ ਵੀ ਮੈਂ ਹੁਣ ਦੇਖ, ਮੈਂ ਗੱਲ ਕੀ ਵੀ ਸਾਤੇ ਡੁੱਲ ਕੇ ਅਸੀਂ ਪੋਚਾ ਲਾ ਦੇਣਾ, ਹੁਣ ਬੁੜਿਆਂ ਨੇ ਥੋੜ੍ਹਾ ਕਰਨਾ, ਬੁੜਿਆਂ ਨੇ ਉੱਥੇ ਟੋਕਣਾ ਵੀ ਡੁੱਲਿਆ ਕਾਹਤੇ ਆ ਇਹ।
ਉਹ ਗੱਲ ਤੈਂ ਉੱਥੇ ਉਹ ਵੀ ਗੱਲ ਕਰੀ ਆ ਨਾ ਵੀ ਬਜ਼ੁਰਗ ਨਹੀਂ ਮੰਨਣੇ ਚਾਹੀਦੇ, ਉੱਥੇ ਉਹ ਗੱਲ ਵੀ ਹੋ ਜਾਂਦੀ ਹੈ, ਢੁਕ ਜਾਂਦੀ ਹੈ।
ਉਹ ਚੱਲ 60 ਸਾਲ ਦੇ, ਹੁਣ ਤਾਂ 60 ਸਾਲ ਤੱਕ ਤਾਂ ਕਿਸੇ ਨਹੀਂ ਜਾਣਾ, ਜਿਹੜਾ ਆਉਣ ਵਾਲਾ ਸਮਾਂ ਹੈ ਕੋਈ ਉਹ ਹੈ।
ਦੋਤੇ ਦੋਤੀਆਂ ਹੋ ਗਏ। ਹਾਂ, ਉਹ ਕਿੱਥੇ ਇੰਨੇ ਕਿੱਥੇ ਉਮਰ ਪਾ ਲੂਗਾ ਕੋਈ।
40 ਤੇ ਬਾਅਦ ਚ ਸਾਰੇ ਦਵਾਈਆਂ ਨਾਲ ਚੱਲਣੇ ਸ਼ੁਰੂ ਹੋ ਜਾਂਦੇ ਸਾਰਿਆਂ ਨੂੰ ਤਕਰੀਬਨ 22 40 ਤੇ ਟੱਪਿਆ ਇਹਨੂੰ ਸ਼ੂਗਰ ਦੀ ਪ੍ਰੋਬਲਮ ਆ ਗਈ ਹੈਂ, ਇਹਨੇ ਸ਼ੂਗਰ ਦੀਆਂ ਗੋਲੀਆਂ ਖਾਣੀਆਂ ਸ਼ੁਰੂ ਕਰਤੀਆਂ।
ਹਾਂ। ਹੂੰ।
ਮੈਂ 40 ਤੇ ਟੱਪਿਆ, ਮੇਰੀ ਧਰਤੀ ਹਿੱਲਣ ਲੱਗ ਗਈ। ਮੈਂ ਚੱਲ ਗੋਲੀਆਂ ਤਾਂ ਖਾਂਦਾ ਨਹੀਂ ਹੈਗਾ, ਜਿਹੜੀ ਰਿਕੁਆਇਰਮੈਂਟ ਹੈਗੀ ਹੈ ਮੇਰੀ ਗੋਲੀਆਂ ਵਾਲੀ, ਪਰ ਮੈਂ ਖਾਂਦਾ ਨਹੀਂ ਹੈਗਾ।
ਹਾਂ।
ਮੈਂ ਕੱਲ੍ਹ ਇੱਕ ਡਾਕਟਰ ਨਾਲ ਗੱਲ ਕਰਕੇ ਆਇਆ ਫਿਰ ਐਸੇ ਐਸੇ ਗੱਲ ਪਰ, ਉਹਨੇ ਮੈਨੂੰ ਕਿਹਾ ਵੀ, ਕਹਿੰਦਾ ਵਰਟੀਗੋ ਦੀ ਵੀ ਤਾਂ ਤੈਨੂੰ ਕਿੰਨੇ mg ਤੱਕ, ਕਹਿੰਦਾ ਇੱਕ 4 ਦੀ ਹੁੰਦੀ, ਇੱਕ 8 ਦੀ ਹੁੰਦੀ, ਇੱਕ 16 ਦੀ ਹੁੰਦੀ ਹੈ, ਇੱਕ 32 ਦੀ ਹੁੰਦੀ ਹੈ, 48 ਲਾਸਟ ਆ। ਕਹਿੰਦਾ ਤਾਂ ਮੈਂ ਮੈਨੂੰ 16 mg ਤੱਕ ਦਿੱਤੀ ਆ ਉਹਨੇ। ਫਿਰ ਕਹਿੰਦਾ ਤੈਨੂੰ ਫਰਕ ਪਿਆ? ਮੈਂ ਮੈਨੂੰ 16 mg ਨਾਲ ਫਰਕ ਲੱਗ ਗਿਆ ਸੀ ਪੈਣ, ਪਰ ਮੈਂ ਖਾਣੀ ਬੰਦ ਕਰਤੀ। ਕਹਿੰਦਾ ਤੇਰੀ ਗਲਤੀ ਹੈ, ਕਹਿੰਦਾ ਤਾਂ ਖਾਣੀ ਨਹੀਂ ਸੀ ਬੰਦ ਕਰਨੀ, 16 ਪਰ ਤੇ ਕਹਿੰਦਾ ਵਾਪਸ 8 ਪਰ ਆਉਣਾ ਸੀ, 8 ਤੋਂ 4 ਪਰ ਆਉਣਾ ਤਾਂ ਫੇਰ ਤੇਰੀ ਬੰਦ ਹੋਣੀ ਸੀ।
ਫੇਰ ਬੰਦਾ ਹਾਂ।
ਕਹਿੰਦਾ ਤਾਂ ਇੱਕ ਨਹੀਂ ਬੰਦ ਕਰਤੀ, ਤੇਰੀ ਪ੍ਰੋਬਲਮ ਦਾ ਹੱਲ ਨਹੀਂ ਹੈਗਾ ਇਹ, ਤੇਰੀ ਪ੍ਰੋਬਲਮ ਇੱਦਾਂ ਹੀ ਚੱਲੀ ਜਾਣੀ ਹੈ, ਟਰੋਮਾ ਹੀ, ਕਹਿੰਦਾ ਤੇਰਾ ਦਿਮਾਗੀ ਉਹ ਆ ਬਸ ਸਿਰਫ ਇਹ।
ਹਾਂਜੀ। ਹੂੰ।
ਤੇ ਉਹ ਕਹਿੰਦਾ ਵੀ ਮੇਰਾ ਸਾਰਾ ਕੁਝ ਸਹੀ ਹੈ, ਵੀ ਜਿਹੜੀ ਧਰਤੀ ਹਿੱਲਦੀ ਆ।
ਹਾਂਜੀ ਹਾਂ।
ਉਹਨੇ ਬਹੁਤ ਵਧੀਆ ਗਾਈਡ ਕੀਤਾ। ਉਹ ਕਹਿੰਦਾ ਤੂੰ ਮੇਰੇ ਕਹਿਣ ਨਾਲ ਜਨਰਿਕ 'ਚ ਆ ਜਾ, ਕਹਿੰਦਾ ਚਾਹੇ ਹੈਂ ਤੂੰ 16 mg ਦੀ ਖਾਣੀ ਸ਼ੁਰੂ ਕਰ ਦੇ, ਜਾਂ ਤੈਨੂੰ ਪਤਾ ਵੀ ਤੈਨੂੰ ਉਹਨੇ ਫਰਕ ਪਾਇਆ ਵੀ।
ਹਾਂਜੀ ਹਾਂਜੀ। ਹੂੰ।
ਉਹ ਤੋਂ ਬਾਅਦ ਇੱਕ ਮਹੀਨਾ 16 ਦੀ ਖਾ, ਉਹ ਤੋਂ ਬਾਅਦ ਇੱਕ ਮਹੀਨਾ ਖਾ 8 ਦੀ, ਉਹ ਤੋਂ ਬਾਅਦ 2 ਮਹੀਨੇ ਖਾ 4 ਦੀ, ਉਹ ਤੋਂ ਬਾਅਦ ਬੰਦ ਕਰ ਦੇ।
ਹੂੰ, ਸਹੀ ਗੱਲ ਹੈ।
ਐਨੇ 'ਚ ਤੇਰੇ ਦਿਮਾਗ ਨੇ ਚੀਜ਼ ਭੁੱਲ ਜਾਣਾ। ਹੁਣ ਕਹਿੰਦਾ ਜੇ ਤੇਰੇ ਦਿਮਾਗ ਦੇ ਵਿੱਚ ਉਹ ਗੱਲ ਆ ਜਾਂਦੀ ਹੈ, ਕਹਿੰਦਾ ਫੇਰ ਤੈਨੂੰ ਉਹ ਪ੍ਰੋਬਲਮ।
ਹਾਂਜੀ ਹਾਂ।
ਕਹਿੰਦਾ ਮੈਂ ਹੈ ਤਾਂ ਮੈਡੀਕਲ ਸਟੋਰ ਸੀ ਉਹ ਬੰਦੇ ਦਾ, ਮਤਲਬ ਸੋਹਣਾ ਹੰਡਿਆ ਹੋਇਆ, ਬਹੁਤ ਟਾਈਮ ਪੁਰਾਣਾ ਹੈ। ਅਤੇ ਉਹਨੇ ਮੈਨੂੰ ਇਹ ਗੱਲ ਕੀ, ਕਹਿੰਦਾ ਮੈਨੂੰ ਬੰਦੇ ਟੋਕਣ ਲੱਗ ਜਾਣ, ਕਹਿੰਦਾ ਰਸਤੇ ਦੇ ਵਿੱਚ ਵੀ ਤੂੰ ਸਕੂਟਰੀ ਪਰ ਇਕੱਲੇ ਹੀ ਗੱਲਾਂ ਕਰਦਾ ਜਾਈ ਜਾਂਦਾ। ਕਹਿੰਦਾ ਜਾਂ ਮੈਂ ਰਾਤ ਨੂੰ ਸਟੋਰ ਬੰਦ ਕਰਕੇ ਜਾਣਾ, ਕਹਿੰਦਾ ਮੈਨੂੰ ਪੰਜ ਸੱਤ ਬੰਦੇ ਨੇ ਜਾਂ ਟੋਕਿਆ, ਕਹਿੰਦਾ ਵੀ ਮੈਂ ਮੇਰੇ ਸਾਲਾ ਦਿਮਾਗ 'ਚ ਨਹੀਂ ਰਹਿਣੀ ਗੱਲ ਵੀ ਮੈਂ ਇਕੱਲੇ ਨੇ।
ਅੱਛਾ ਜੀ।
ਕਹਿੰਦਾ ਮੈਨੂੰ ਇਹ ਪ੍ਰੋਬਲਮ ਸੀ, ਮੈਂ ਜਦ ਸੋਚੀ ਜਾਣਾ ਦੁਕਾਨ 'ਚ ਕਿਆ ਘਟਿਆ ਕਿਆ ਵਧਿਆ, ਫਿਰ ਉਹਦੇ ਬਾਰੇ ਗੱਲਾਂ ਕਰਦੇ ਜਾਣਾ। ਫਿਰ ਕਹਿੰਦਾ ਮੈਂ ਇਹ ਚੀਜ਼ ਦੀ ਦਵਾਈ ਖਾਧੀ। ਹਰੇਕ ਨੂੰ ਆਪਣੀ ਆਪਣੀ ਪ੍ਰੋਬਲਮ ਹੈ।
ਹੂੰ।
ਕੋਈ ਰਾਤ ਨੂੰ ਸੁੱਤਾ ਪਿਆ ਬੋਲਦਾ, ਕਹਿੰਦਾ ਉਹਨੂੰ ਉਹ ਪਤਾ ਨਹੀਂ ਹੈ ਵੀ ਮੈਂ ਰਾਤ ਨੂੰ ਸੁੱਤਾ ਪਿਆ ਬੋਲਦਾ ਹੈਂ।
ਹੂੰ।
ਕਹਿੰਦਾ ਤੈਨੂੰ ਆਹ ਪ੍ਰੋਬਲਮ ਹੈ ਜਾਂ ਤੇਰਾ ਦਿਮਾਗ ਫਰੀ ਹੋ ਗਿਆ। ਮੇਰੇ ਨਾਲ ਜਿਹੜਾ ਮੁੰਡਾ ਖੜਾ ਸੀ, ਕਹਿੰਦਾ ਹੁਣ ਮਨਾਲੀ ਘੁੰਮ ਕੇ ਆਇਆ, ਇਹਨੇ ਡਰਾਈਵਿੰਗ ਵੀ ਕਰੀ ਆ, ਇਹਨੂੰ ਉੱਥੇ ਚੱਕਰ ਨਹੀਂ ਆਏ।
ਹੂੰ।
ਮੋਟਰਸਾਈਕਲ ਪਰ ਹੁਣ ਨਿਆਣਾ ਉੱਥੋਂ ਜਾਣ ਨੂੰ ਫਿਰਦਾ ਹੇਮਕੁੰਟ ਸਾਹਿਬ ਨੂੰ, ਫੇਰ ਚੱਕਰ ਨਹੀਂ ਆਉਣਾ, ਜਾਂ ਪੈਰਾਂ ਪਰ ਬਾਜ਼ਾਰ ਆਉਣਾ ਜਦ ਚੱਕਰ ਆਉਣਾ। ਕਹਿੰਦਾ ਜ਼ਿਆਦਾ ਸੋਚਦਾ ਜਦੇ ਚੱਕਰ ਆਉਂਦੇ ਆ, ਜਾਂ ਉੱਧਰਲੀ ਸਾਈਡ ਦਿਮਾਗ ਲੱਗ ਗਿਆ।
ਹਾਂ ਜੀ ਹਾਂ, ਬਿਲਕੁਲ। ਹਾਂ।
ਇਹਦਾ ਦਿਮਾਗ ਹਟਾਉਣਾ ਗੋਲੀਆਂ ਨੇ, ਕਹਿੰਦਾ ਚਾਹੇ ਅੱਜ ਖਾ ਲਾ, ਚਾਹੇ 6 ਮਹੀਨੇ ਖਾ ਲਈ, ਚਾਹੇ 2 ਸਾਲ ਨੂੰ ਖਾ ਲਈ।
ਹੂੰ।
PGI ਚੱਲ ਜਾ, ਜਿਹੜਾ ਟਰੀਟਮੈਂਟ ਮੈਂ ਦੱਸਦਾ, ਕਹਿੰਦਾ ਉਹਨਾਂ ਨੇ ਵੀ ਇਹੀ ਕਰਨਾ ਹੈ। ਇੱਥੇ ਸਰਕਾਰੂ ਹੋਸਪਿਟਲ ਚੱਲ ਜਾ, ਉਹਨਾਂ ਨੇ ਵੀ ਇਹੀ ਕਰਨਾ। ਮਾਂ ਮੈਂ ਕਹਿੰਦਾ ਤੇਰੀ ਸ਼ੁਰੂ ਕਿੰਨੇ ਤੇ ਕਰੀ? ਮੈਂ ਮੇਰੀ ਪਹਿਲਾਂ 4 ਤੇ, ਫਿਰ 8, ਫਿਰ 16। 16 ਨੇ ਮੈਨੂੰ ਦੱਸਤਾ, ਜਿੱਦਣ ਮੈਂ ਗੋਲੀ ਖਾਧੀ ਸਵੇਰੇ, ਸ਼ਾਮ ਦੇ 4 ਵਜੇ ਤੱਕ ਮੇਰੇ ਦਿਮਾਗ ਨੇ ਉਹ ਗੱਲ ਛੱਡਤੀ ਵੀ ਮੈਨੂੰ ਚੱਕਰ ਆਉਂਦੇ ਆ। ਉਹਨੇ ਮੈਨੂੰ 10 ਗੋਲੀਆਂ ਦਿੱਤੀਆਂ ਤੇ ਉਹਨੇ 5 ਦਿਨ ਬਾਅਦ ਤੇ ਦਿੱਤੀਆਂ ਸੀ ਡਾਕਟਰ ਨੇ ਜਿਹਦੇ ਕੋਲ ਗਿਆ ਸੀ। ਉਹ ਮੈਂ ਇੱਕ ਪੱਤਾ ਖਾਧਾ, ਮੁੜ ਕੇ ਡਾਕਟਰ ਨੇ ਮੈਨੂੰ ਕਹਿਤਾ, ਕਹਿੰਦਾ ਤੇਰੀ ਦਿਮਾਗੀ ਪ੍ਰੋਬਲਮ ਆ। ਫਿਰ ਮੈਂ ਉਹਨੂੰ ਕਿਆ ਕਹਿਣਾ ਤਾਂ ਵੀ ਦਿਮਾਗੀ ਪ੍ਰੋਬਲਮ ਆ, ਮੈਂ ਆਪਣਾ ਘਰ ਨੂੰ ਆ ਗਿਆ। ਉਹਨੇ ਵੀ ਨਹੀਂ ਗਾਹਾਂ ਦਵਾਈ ਰਿਪੀਟ ਕਰੀ। ਜਾਂ ਤਾਂ ਉਹ ਮੈਨੂੰ ਕਹਿੰਦਾ ਵੀ ਭਾਈ ਇੱਕ ਮਹੀਨਾ ਖਾ ਇਹਨੂੰ, ਮਹੀਨੇ ਬਾਅਦ ਫਿਰ ਤੇਰੀ ਮੈਂ 4 ਕਰੂੰਗਾ, ਉਹ ਤੋਂ ਬਾਅਦ ਸਮਝ ਲਾ 8 ਕਰੂੰਗਾ, ਫਿਰ 4 ਕਰੂੰਗਾ, ਬੰਦ ਕਰ ਦੂੰਗਾ।
ਹੂੰ। ਹਾਂਜੀ ਹਾਂ।
ਜਾਣੀ ਉਹ ਕਹਿੰਦਾ ਵੀ ਹੌਲੀ ਹੌਲੀ, ਇਹ ਕਹਿੰਦਾ ਤਾਂ 16 ਪਰ ਤਾਂ ਇੱਕੋ ਲੱਤ ਬੰਦ ਕਰੇ ਤੇਰੀ ਪ੍ਰੋਬਲਮ ਹੋਰ ਵੀ ਵੱਧ ਸਕਦੀ ਸੀ।
ਵੱਧ ਸਕਦੀ, ਹਾਂ ਜੀ ਹਾਂ।
ਵੀ ਚੱਲ ਤੂੰ ਹੁਣ ਜਿਹੜੀ ਪੋਜੀਸ਼ਨ 'ਚ ਹੈਗਾ ਹੈਗਾ, ਚੱਲ ਤੂੰ ਦਵਾਈ ਨਹੀਂ ਖਾਂਦਾ, ਇੱਕ ਵਾਰ ਆਪਣਾ ਟ੍ਰੀਟਮੈਂਟ ਕਰਾ ਲੈ।
ਹਾਂਜੀ। ਹੂੰ।
ਚਲੋ ਦੇਖਦੇ ਹਾਂ ਕਿੱਥੇ ਦਵਾਈਆਂ ਦੇ ਚੱਕਰ 'ਚ ਪੈ ਗਏ। ਉੱਪਰ ਤੇ ਸੰਗਰਾਂਦ ਦਾ ਦਿਨ ਆ, ਮਹਾਰਾਜ ਸੱਚਾ ਪਾਤਸ਼ਾਹ ਸਭ ਨੂੰ ਸੁੱਖ ਰੱਖੀ, ਚੜ੍ਹਦੀ ਕਲਾ 'ਚ ਰੱਖੀ, ਦਵਾਈਆਂ ਦੂਈਆਂ ਸਾਰਿਆਂ ਦੇ ਘਰਾਂ 'ਚੋਂ ਬਾਹਰ ਕੱਢ ਦੇ।
ਹਾਂ,
ਸਹੀ ਗੱਲ ਹੈ ਜੀ।
ਹਾਂ, ਕਿਸੇ ਨੂੰ ਦਵਾਈ ਦੀ ਲੋੜ ਨਾ ਪਵੇ।
ਸਹੀ ਗੱਲ ਆ, ਸਹੀ।
ਹਾਂਜੀ ਹਾਂ।
ਪਰ ਇੱਕ ਗੱਲ ਹੈਗੀ ਆ,
ਨਹੀਂ, ਸਾਉਣ ਸ਼ੁਰੂ ਹੋ ਗਿਆ।
ਨਾ, ਹਲੇ ਥੋੜੀ।
ਅੱਛਾ ਅੱਛਾ।
ਅੱਜ ਸੰਗਰਾਂਦ ਆ,
ਸਹੀ ਗੱਲ।
ਅੱਜ ਸੰਗਰਾਂਦ ਆ।
ਸਾਉਣ ਕਾਤੇ ਸ਼ੁਰੂ ਹੋਣਾ ਫਿਰ?
ਅੱਜੇ
ਅਗਲੀ
ਅੱਜੇ ਆ ਨਾ ਨਾ ਹਾੜ ਆ, ਅੱਜ
ਨਾ ਹਾੜ ਚੜਿਆ ਲਾ।
ਅਗਸਤ ਜੇਠ।
ਹਾੜ ਚੜਿਆ, ਹਾੜ ਤੇ ਬਾਅਦ ਸਾਉਣ।
ਆ ਹੁਣ ਇਹ ਅੱਜ ਤੇ ਬਾਅਦ ਜਿਹੜੀ ਫੇਰ ਆਉਣੀ ਸੰਗਰਾਂਦ ਆ।
ਸੰਗਰਾਂਦ ਉੱਤੇ ਸੌਣਾ ਸੌਣਾ।
ਹਾਂ, ਉਹ ਤੇ ਹੈ।
ਹਾਂ, ਉਹਦੇ ਬਾਅਦ ਭਾਦੋਂ ਆ ਜਾਣੀ ਫਿਰ ਬਾਈ ਦਾ, ਤੇਰੇ ਪਾਪਾ ਦਾ ਹੋਣਾ ਜਨਮ ਦਿਨ ਭਾਦੋਂ 'ਚ, 11 ਭਾਦੋਂ ਨੂੰ ਜਨਮ ਦਿਨ ਆ ਬਾਈ ਦਾ।
ਹੂੰ।
ਹੈਪੀ ਬਰਥਡੇ ਐਡਵਾਂਸ 'ਚ।
28 ਅਗਸਤ, 28 ਅਗਸਤ ਜੈਸੇ ਭੁੱਲ ਗਏ।
ਫਿਰ ਅਸੀਂ ਆਜ਼ਾਦ ਵੀ ਹੋਣਾ ਹੈ। ਫਿਰ ਆਜ਼ਾਦ ਵੀ ਤਾਂ ਹੋਣਾ ਹੈ।
ਹਾਂ, ਪਹਿਲਾਂ 15 ਅਗਸਤ ਨੂੰ ਆਜ਼ਾਦ ਹੋਊਗੇ, ਉਹਦੇ ਬਾਅਦ ਫਿਰ
15 ਅਗਸਤ।
ਦੇ
ਦੇਖੋ।
ਹੂੰ।
ਚਲੋ।
ਫੇਰ ਧਰਤੀ ਪਰ ਆਉਂਗੇ।
ਹੂੰ।
28 ਅਗਸਤ ਨੂੰ ਧਰਤੀ ਪਰ ਆਉਂਗੇ।
ਉਹ ਚੱਲ ਕੋਈ ਨਹੀਂ, ਗੱਲ ਤਾਂ ਜ਼ਿੰਦਗੀ ਬਤੀਤ ਕਰਨ ਦੀ, ਚਾਹੇ ਮਰੋ ਮਰੋ ਕਰਕੇ ਜ਼ਿੰਦਗੀ ਬਿਤਾ ਲਓ, ਨੱਠ ਭੱਜੇ ਰਹੋ, ਇੱਧਰ ਨੂੰ ਹੋਏ, ਮਰ ਗਏ ਹੋ, ਖੱਪ ਗਏ ਹੋਏ, ਹੈਂ, ਚਾਹੇ ਐਸ਼ ਦੀ ਜ਼ਿੰਦਗੀ ਬਤੀਤ ਕਰ ਲਓ।
ਹਾਂਜੀ ਹਾਂ। ਹੂੰ।
ਜੇ ਸਬਰ ਗੱਲ ਆ ਵੀ ਜੇ 500 ਰੁਪਇਆ ਕਮਾ ਲਿਆ ਬੰਦੇ ਨੂੰ ਉਹਦੇ 'ਚ ਵੀ ਸਬਰ ਆ, ਕਿਸੇ ਨੇ 5000 ਕਮਾ ਕੇ ਵੀ ਨਹੀਂ ਉਹਨੂੰ ਸਬਰ।
ਹਾਂਜੀ। ਹਾਂ ਜੀ ਹਾਂ ਹਾਂ।
ਉਹ ਫੇਰ ਕਹਿੰਦਾ ਵੀ ਅੱਜ ਸਾਲਾ 7 ਕਾਹਤੇ ਨਹੀਂ ਬਣਿਆ, ਪੰਜੇ ਕਾਹਤੇ ਰਹਿ ਗਿਆ, ਉਹਨੇ
ਆ ਖਾ ਲਓ ਤੁਸੀਂ।
ਬਿਲਕੁਲ।
ਫੇਰ ਵੀ ਨਹੀਂ ਰੱਜਣਾ। ਗੱਲ ਤਾਂ ਰੱਜਣ ਦੀ ਆ, ਜੇ ਸਬਰ ਸੰਤੁਸ਼ਟੀ ਹੈ ਮਨ ਦੇ ਵਿੱਚ ਸਾਰਾ ਕੁਝ ਸਹੀ ਆ, ਜੇ ਨਹੀਂ ਹੈਗੀ ਹਾਂ
ਸਬਰ ਸੰਤੋਖ।
ਕੋਈ ਵਿਚਾਰਾ 200 ਕਮਾ ਕੇ ਵੀ ਖੁਸ਼ ਆ ਜੀ।
ਖੁਸ਼ ਆ।
ਕਿਸੇ ਨੇ 200 ਕਮਾਉਣਾ, ਉਹ ਉਹਦੇ 'ਚ ਰਾਜੀ ਆ ਜੀ।
ਹੁਣ ਮੇਰੀ ਇੱਕ ਗੱਲ ਆ, ਕਈ ਕਈ ਦਿਹਾੜੀਦਾਰ ਇੱਦਾਂ ਦੇ ਬੰਦੇ ਵੀ ਹੈਗੇ, 500 ਦਿਹਾੜੀ ਆ, 300 ਰੁਪਏ ਉਹਨਾਂ ਨੇ ਰਸਤੇ 'ਚ ਖਾ ਪੀ ਆਉਣਾ, 200 ਰੁਪਏ ਆਪਣੀ ਘਰ ਵਾਲੀ ਨੂੰ ਦੇ ਦੇਣਾ, ਉਹ 200 'ਚ ਵੀ ਖੁਸ਼ ਆ ਵੀ ਚੱਲ ਮੇਰੇ ਕੋਲ 200 ਤਾਂ ਪਹੁੰਚਿਆ, ਉਹਦੇ ਨਾਲ ਵੀ ਉਹਨਾਂ ਨੇ ਸਮਾਂ ਕੱਟ ਲੈਣਾ।
ਹੂੰ। ਖੁਸ਼ ਆ ਜੀ ਹਾਂ। ਸਹੀ ਗੱਲ ਹੈ ਜੀ।
ਗੱਲ ਤਾਂ ਸੰਤੁਸ਼ਟੀ ਦੀ ਆ।
ਸਹੀ ਗੱਲ ਹੈ।
ਪਰ ਚਲੋ ਵਾਹਿਗੁਰੂ ਭਾਈ, ਜੇ 500 ਕਮਾ ਕੇ ਲਿਆ ਬੰਦਾ 50 ਕੁ ਰੁਪਏ ਖਾਇਆ ਕਰੇ, 450 ਰੁਪਏ ਘਰ ਪਹੁੰਚਾ ਦਿਆ ਕਰੇ।
ਹੂੰ।
ਆਇੰਦੇ ਦੇ ਘਰੇ ਵਿਚਾਰੇ ਨੇ ਆਇਆ।
ਨਾ ਘਰ ਵਾਲੀ ਵੀ ਉਹ ਵੀ ਸਿਆਣੀਆਂ, ਉਹ ਸਿਆਣੀਆਂ ਹੋ ਗਈਆਂ,
ਹੂੰ
ਹੂੰ।
ਉਹਨਾਂ ਨੂੰ ਇਹ ਥੋੜ੍ਹਾ ਵੀ ਜੇ ਉਹਨਾਂ ਨੂੰ 450 ਆ ਗਿਆ ਘਰ 'ਚ, ਉਹਨਾਂ ਨੇ ਸੂਟਾਂ ਬਾਰੇ ਸੋਚਣਾ ਵੀ ਜੇ ਅਸੀਂ ਕਿਤੇ ਘੁੰਮਣ ਚੱਲੂਗੇ। ਉਹਨਾਂ ਨੇ ਘਰ ਵਾਸਤੇ ਦੇਖਣਾ, ਉਹਨਾਂ ਨੇ ਹਾਲਾਤ ਦੇਖ ਲਏ ਹੁੰਦੇ ਵੀ ਹਾਂ ਵੀ ਅਸੀਂ ਕਿਹੋ ਜਿਹੇ
ਹੂੰ, ਸਹੀ
ਹੂੰ।
ਹਾਲਾਤਾਂ 'ਚ ਚੱਲਦੇ।
ਗੱਲ ਆ।
ਬਿਲਕੁਲ।
ਸਭ ਤੋਂ ਬੜੀ ਗੱਲ ਹੁੰਦੀ ਵੀ ਚਾਦਰ ਕਿੱਡੀ ਕੁ, ਕਿੱਡਾ ਕੁ ਪੈਰ ਪਸਾਰਨਾ।
ਪੈਰ ਪਸਾਰਨਾ।
ਜਦ ਬੰਦੇ ਨੂੰ ਉਹ ਚੀਜ਼ ਦੀ ਸਮਝ ਲੱਗ ਗਈ ਨਾ ਤਾਂ ਸਭ ਕੁਝ ਸਹੀ ਆ।
ਆ ਖਾ ਲਓ।
ਹੂੰ।
ਹੈਂ, ਜੇ ਹੁਣ ਮੈਂ ਕਹੀ ਜਾਵਾਂ ਵੀ ਮੇਰੀ ਗੱਡੀ ਦਾ ਏਸੀ ਨਹੀਂ ਚੱਲਦਾ, ਮੈਂ ਤਾਂ ਗੱਡੀ ਨਵੀਂ ਲੈ ਕੇ ਆਉਣੀ ਆ,
ਹੂੰ।
ਹਾਂ।
ਬਸ ਫਿਰ ਤਾਂ ਸਰ ਗਿਆ,
ਹਾਂਜੀ ਹਾਂ।
ਫਿਰ ਤਾਂ ਸਰ ਗਿਆ, ਫਿਰ ਤਾਂ ਕੰਮ ਖਰਾਬ ਆ।
ਜੈਸਮੀਨ ਨੂੰ ਪਤਾ ਨਹੀਂ ਕਾਹਤੇ ਲੱਗਿਆ ਪਿਆ ਰਵਿੰਦਰ ਨੂੰ, ਖਾ ਲੈ ਰਵਿੰਦਰ, ਖਾ ਲੈ ਰਵਿੰਦਰ।
ਉਹ ਮੂੰਹ ਮਿੱਠਾ ਕਰਾਉਣ ਨੂੰ ਫਿਰਦੀ ਆ ਮੈਨੂੰ।
ਬਸ ਨਹੀਂ, ਉਹ ਸਹੀ ਕਿ ਬੋਲਦੀ ਆ, ਮੈਨੂੰ ਪਤਾ ਉਹ ਕਾਹਤੇ ਕਹਿੰਦੀ ਆ।
ਹਾਂ ਅੱਛਾ, ਕਿਤੇ ਆਏ ਨਾ ਹੋਵੇ ਵੀ ਘਰ ਜਾ ਕੇ ਕਹੀ ਮੈਨੂੰ ਕੇਕ ਨੂੰ ਪੁੱਛਿਆ ਹੀ ਨਹੀਂ।
ਤੈਨੂੰ ਨਹੀਂ ਪਤਾ। ਨਹੀਂ, ਇਹ ਤਾਂ ਪਾਪਾ ਨੇ
ਹਾਂ
ਉਹਨੂੰ ਆਏ ਆ ਜੀ।
ਚੱਕ ਜਾਣਾ।
ਅੱਛਾ, ਵੀ ਬਾਈ ਨਾ ਚੱਕ।
ਆ ਚਲੋ ਦੇਖੋ, ਮੰਮੀ ਉੱਪਰ ਤਾਂ ਤਾਰ ਦੇ ਕੰਮ।
ਸ਼ੂਗਰ।
ਸ਼ੂਗਰ ਕਰਕੇ ਕਹਿੰਦੇ
ਅੱਛਾ,
ਲੈ ਸਾਰੇ ਫਾਦਰ ਫੂਦਰ ਇਕੱਠੇ ਕਰਕੇ ਲੈ ਕੇ
ਜੇ ਮੇਰੀ ਗੱਲ ਸੁਣ ਲਓ ਇੱਕ,
ਉਹਨੇ ਦਾ
ਆ ਲੈ ਰਵਿੰਦਰ।
ਜੇ ਮੇਰੀ ਇਹਦੇ ਵਿੱਚ ਰੂਹ ਹੋਈ ਖਪਦੀ ਇਹਨੂੰ ਵੀ ਨਹੀਂ ਤੁਹਾਨੂੰ ਦੱਸਦਾ ਮੈਂ, ਖਪਦਾ ਇਹਨੂੰ ਵੀ ਨਹੀਂ ਤੁਹਾਨੂੰ ਦੱਸਾਂ
ਓ ਰਵਿੰਦਰ
ਬਾਬਿਆਂ ਦਾ ਨਾਂ ਲੈ ਕੇ ਗਾ ਲਓ, ਗਾਉਂ ਵਾਲੇ ਦਾ ਕੁਛ ਨਹੀਂ ਹੁੰਦਾ, ਸਭ ਕੁਝ ਹੋ ਜਾਣਾ।
ਮੈਂ।
ਕਹੋ ਗਿਆ।
ਜੈਸਮੀਨ ਨੇ ਮੈਨੂੰ 10 12 ਇਸ਼ਾਰੇ ਕਰਤੇ।
ਹਾਂ ਵੀ ਖਾ ਲੈ ਖਾ ਲੈ।
ਚੱਕ ਵੀ ਚੱਕ,
ਕੱਲ
ਉਹਦੇ ਤਾਂ ਵਿਚਾਰੀ ਦੀ ਸੂਈ ਮੈਂ ਸਮਝਦੀ ਸੀ ਵੀ ਪਾਪਾ ਨੇ ਖਾ ਲੈਣਾ ਸ਼ੂਗਰ ਤੇ ਤੂੰ ਖਾ ਲੈ ਰਵਿੰਦਰ।
ਮੰਮੀ ਜੀ ਨੇ ਵਿੱਚ ਡੈਡੀ ਨਾ
ਸਾਰਾ ਕੁਝ ਮਿਕਸ ਕਰਤਾ,
ਮੈਂ ਕਿਹਾ ਤਾਂ ਹੈਗਾ,
ਨਹੀਂ ਕਰਤੇ ਸਾਰੇ ਹੀ,
ਹੈਪੀ ਫਾਦਰਸ ਡੇ
ਫਾਦਰ ਡੇ ਵੀ ਸਭ ਵਿੱਚੇ ਕਰਾਤਾ।
ਸਾਰੇ ਹੀ ਲਪੇਟ ਤੇ ਵਿੱਚ।
ਸਾਰਾ ਕੁਝ।
ਮੈਂ ਕਿਹਾ ਤਾਂ ਹੈਗਾ, ਮੈਂ ਕਿਹਾ ਸਾਰੇ ਫਾਦਰਾਂ ਨੂੰ ਖਾ ਲਾ।
ਉਹ ਚੱਲ ਇੱਥੇ ਤੇ ਪਤਾ ਲੈ ਜਾਣਾ ਕਿਆ ਆ ਖੁਸ਼ੀਆਂ ਜਿਹੜਾ ਹੱਸ ਲਏ 10 ਮਿੰਟ, ਨਹੀਂ ਪਤਾ
ਮੈਂ ਵੀ ਪਿੱਛੇ ਪਈ ਵਾਲੀ।
ਹਾਂਜੀ,
ਨਹੀਂ ਕਿਹੜੇ ਕਿਹੜੇ ਜੰਜਾਲਾਂ 'ਚ ਫਸੇ ਪਏ ਸਾਰੇ।
ਸਹੀ ਗੱਲ ਹੈ ਜੀ।
ਇਹ ਤਾਂ ਹੈ ਹੀ ਓ।
ਠੀਕ ਹੈ, ਘਰ ਦੇ ਵਿੱਚ ਆਉਣਾ ਬੰਦਾ ਥੱਕਿਆ ਹਾਰਿਆ ਆਉਂਦਾ, ਉਹਨੂੰ ਹੱਸਣ ਦਾ ਮੌਕਾ ਵੀ ਨਹੀਂ ਮਿਲਦਾ ਘਰ ਆ ਕੇ। ਇਹੋ ਜਿਹੇ ਝੰਜਟਾਂ 'ਚ ਫਸ ਜਾਂਦਾ ਨਾ ਆ ਕੇ।
ਹੂੰ, ਬਿਲਕੁਲ ਜੀ।
ਵੀ ਇੱਕ ਬਾਈ ਨੇ ਫਿਲਮ ਸ਼ੂਟ ਕਰੀ ਸੀ, ਇੱਕ ਉਹ ਸੀ ਕਰਨ ਵੀ ਛੋਟਾ ਜਿਹਾ ਸੀ, ਹੈਂ, ਉਹ ਪਤਾ ਨਹੀਂ ਬਾਈ ਨੇ ਪਤਾ ਨਹੀਂ ਪਾਇਆ YouTube ਪਰ ਉਹ ਮੈਂ ਫੀਲ ਕਰੀ ਉਹਦੇ 'ਚ ਨਾ, ਬਾਈ ਸਾਈਕਲ ਲੈ ਕੇ ਤੁਰਨ ਲੱਗਿਆ, ਪਿੱਛੇ ਦੇ ਬਾਈ ਦੀ ਇੱਕ ਯਾਰ ਦੋਸਤ ਦੀ ਘਰ ਵਾਲੀ, ਉਹ ਮਤਲਬ ਬਾਈ ਦੀ ਘਰ ਵਾਲੀ ਦਾ ਰੋਲ ਕਰ ਰਹੀ ਹੈ। ਸੁਣੋ ਜੀ, ਬੱਚਿਆਂ ਦੀ ਵਰਦੀ ਲਿਆਉਣੀ ਆ, ਇਹ ਲਿਆਉਣਾ, ਉਹ ਲਿਆਉਣਾ, ਉੱਧਰ ਦਾ ਰੁਪਈਆ ਬਣਨਾ 200 ਰੁਪਈਆ ਜਿੱਥੇ ਨੂੰ ਤੁਰਿਆ ਹੋਇਆ, ਉਹ ਸਿਰ ਖੁਰਚਦਾ ਆਉਂਦੇ ਨੂੰ ਫੇਰ ਖਾਲੀ ਹੱਥ ਘਰ, ਜਵਾਕ ਫੇਰ ਰੋਂਦੇ ਰੋਂਦੇ ਆ, ਮੇਰੇ ਸਕੂਲ ਚ ਆਹ ਕਹਿ ਤਾ ਉਹ ਕਹਿ ਤਾ।
ਨਹੀਂ ਮੈਂ ਹਾਂ ਹਾਂ।
ਵੀ ਉਹ ਪੁਜੀਸ਼ਨਾਂ 'ਚ ਨੂੰ ਜਿਹੜੇ ਲੰਘ ਗਏ ਨਾ, ਉਹਨਾਂ ਨੂੰ ਸਾਰਾ ਕੁਝ ਪਤਾ ਵੀ ਹਾਂ ਕਿੱਕਣਾ ਚੱਲਣਾ ਦੁਨੀਆਂਦਾਰੀ 'ਚ ਕਿਵੇਂ ਨਹੀਂ।
ਹਾਂਜੀ ਹਾਂ,
ਹਾਂ, ਜਿਹਨੂੰ ਬਣਿਆ ਬਣਾਇਆ ਮਿਲ ਗਿਆ ਸਾਰਾ ਕੁਝ, ਉਹਨੂੰ ਉਹਦੇ ਵਾਸਤੇ ਔਖਾ।
ਉਹਨੂੰ ਨਹੀਂ ਪਤਾ ਲੱਗਦਾ ਵੀ ਪੈਸਾ ਕਿਵੇਂ ਬਣਦਾ।
ਉਹਦੇ ਵਾਸਤੇ।
ਹਾਂ, ਉਹਦੇ ਵਾਸਤੇ ਔਖਾ, ਉਹਨੇ ਖਰਚ ਦੇਣੇ, ਅੜਾ ਦੇਣੇ। ਕਹਿੰਦੇ ਬੂੰਦ ਬੂੰਦ ਨਾਲ ਸਾਗਰ ਭਰ ਜਾਂਦਾ, ਜੇ ਬਾਲਟੀ 'ਚੋਂ ਤੂੰ ਥੋੜ੍ਹਾ ਥੋੜ੍ਹਾ ਕੱਢੀ ਜਾਓਗੇ, ਆਪਾਂ ਸਾਲ ਵਾਸਤੇ ਢੋਲ ਭਰ ਦਿੰਦੇ 10 ਕੁਆਂਟਲ ਦਾ ਕਣਕ ਦਾ, ਉਹਨੂੰ ਕੱਢਦੇ ਕੱਢਦੇ ਸਾਲ 'ਚ ਖਾਲੀ ਕਰੇ ਦਿੰਦੇ ਆ।
ਹਾਂਜੀ ਹਾਂ,
ਜੇ ਵਿੱਚ ਤੇ ਕੱਢੀ ਜਾਓ ਫਿਰ ਉਹਨੇ ਖਾਲੀ ਵੀ ਹੋ ਜਾਣਾ।
ਬਿਲਕੁਲ, ਹਾਂਜੀ ਹਾਂ।
ਹਾਂ,
ਹੁਣ ਸਾਡੇ ਕਰਨ ਦਾ ਗੱਲਾਂ ਭਰ ਗਿਆ ਵੀ ਕਿ ਗੱਦਾ ਭੰਨਣੇ ਨੂੰ ਫਿਰਦਾ।
ਉਹ ਮੈਂ ਤਾਂ ਭੰਨਣ ਨੂੰ ਫਿਰਦਾ, ਉਹਦੇ 'ਚ 2000 ਦੇ ਨੋਟ ਫਸਾਏ ਵੇ ਮੈਂ, ਉਹ ਸਾਲੇ ਬੰਦ ਹੋਏ ਵੇ।
ਉਹਦੇ ਵਿੱਚ ਯੋਗਦਾਨ ਮੇਰਾ ਵੀ ਹੈ, ਮੈਂ ਵੀ ਪਾਏ ਵੇ ਉਹਦੇ ਚ ਪੈਸੇ।
ਫਿਰ ਲੈ ਜੀ ਤੂੰ ਭਾਈ ਆਪਣਾ ਹਿਸਾਬ ਕਿਤਾਬ ਕਰਕੇ, ਤੂੰ ਆਪਣਾ ਹਿਸਾਬ ਕਿਤਾਬ ਕਰਕੇ ਲੈ
ਅੱਧੇ ਨਹੀਂ ਤਾਂ
ਮੈਂ ਆਪਣਾ ਹਿੱਸਾ ਨਹੀਂ ਲੈ ਕੇ ਜਾਣਾ, ਮੈਂ ਤਾਂ ਜਿੰਨਾ ਯੋਗਦਾਨ ਪਾਇਆ ਉਹ ਲੈ ਕੇ ਜਾਣਾ।
ਜੀ ਹੁਣ।
2000 ਵਾਲੇ ਤੇ ਚਾਚਾ ਜੀ ਉੱਥੇ ਚੇਂਜ ਹੋ ਜਾਣੇ ਚੰਡੀਗੜ੍ਹ ਜੀ।
ਹਾਂ, ਉਹ ਤਾਂ ਜਾਣੇ, ਉਹ ਤਾਂ ਚੱਲ ਵੀਡੀਓ ਵੀ ਬਣਾ ਲਾਂਗੇ ਵੀ ਅਸੀਂ ਗੋਲਕ ਭੰਨੀ ਤੀ ਅੱਧ ਚੋਂ ਨਿਕਲ ਸਾਡੇ।
ਇੱਕ ਵਾਰ।
ਨਾ
ਹਾਂਜੀ।
ਮੈਂ
ਰਵਿੰਦਰ ਨੂੰ ਬੁਲਾਉਂਗੇ, ਜੈਸਮੀਨ ਨੂੰ ਵੀ ਲੈ ਭਾਈ ਆਪਣੀ ਭਾਨ ਭਾਨ ਇਕੱਠੀ ਕਰ ਲੈ ਕੇ।
ਨਹੀਂ, ਮੈਂ ਨਾ ਇੱਕ ਦਿਨ ਮੈਂ ਪਿੱਛੇ ਜਿਹੇ ਜੀ ਮਾਸੀ ਜੀ ਜਿਹਦੀ ਆਪਾਂ ਪਹਿਲਾਂ ਗੱਲ ਕਰਦੇ ਸੀ, ਜਿਨ੍ਹਾਂ ਦੀ ਫੋਨ ਆਇਆ ਤਾ, ਉੱਥੇ ਪੈਨਸ਼ਨ ਲਵਾਉਣੇ ਗਏ ਤੇ ਜੀ ਜਦ ਅਸੀਂ, ਮੈਂ ਹੁਣ ਸੈਕਟਰ ਭੁੱਲ ਗਿਆ ਜੀ ਕਿਹੜਾ ਸੈਕਟਰ ਤਾ ਉਹ।
ਨਾ ਨਾ। ਹਾਂ ਹਾਂ, ਹੂੰ,
ਉੱਥੇ ਮਤਲਬ ਅਸੀਂ ਜਾ ਕੇ ਗੱਡੀ ਖੜਾਈ, ਸਾਨੂੰ ਤਾਂ ਪੈਨਸ਼ਨ ਦੇ ਥਰੂ ਕੰਮ ਤਾਂ ਜੀ ਕੋਈ, ਨਾਲੇ ਦਫ਼ਤਰ ਕੋਈ ਆਹ ਪੈਸਿਆਂ ਵਾਲਾ ਵੀ ਤਾਂ ਜੀ ਉੱਥੇ।
RBI ਵਾਲਿਆਂ ਦਾ ਹੋਣਾ।
ਆ ਉੱਥੇ ਦਾ ਜੀ ਕੱਲਾ ਕੱਲਾ ਆਵੇ ਜੀ ਕੋਲ, ਭਾਈ ਨੋਟ ਚੇਂਜ ਕਰਾਉਣੇ, 2000 ਵਾਲੇ ਚੇਂਜ ਕਰਾਉਣੇ।
ਹੂੰ,
ਮੈਂ ਕਿਹਾ ਭਰਾਵਾ 2000 ਵਾਲੇ ਸਾਡੇ ਕੋਲ ਕਿੱਥੇ, 2000 ਵਾਲੇ ਸਾਡੇ ਕੋਲ ਨਹੀਂ। ਕਹਿੰਦਾ ਯਾਰ ਮੈਂ ਕਿਹਾ ਯਾਰ ਆਪਦਾ ਹੋਰ ਕੰਮ ਹੈ ਉੱਥੇ। ਮੈਂ ਕਹਿੰਦਾ 10 ਜਣਿਆਂ ਨੇ ਪੁੱਛ ਲਿਆ ਸਾਨੂੰ, ਗੱਡੀ ਖੜਾਉਂਦੀ ਸਾਰੇ ਆਪੇ ਆਈ ਗਏ ਜੀ ਕੋਲ ਨੂੰ।
ਹਾਂ, ਉਹ ਏਜੰਟ ਹੈ, ਉਹਨਾਂ ਨੂੰ ਆਇਆ ਵੀ ਲਾਈਨ 'ਚ ਨਾ ਲੱਗਣਾ ਪਵੇ ਜੇ ਉਹ ਫਲਾਣਾ।
ਹਾਂਜੀ ਹਾਂ ਹਾਂ, ਹਾਂਜੀ ਹਾਂਜੀ, ਉਹਨਾਂ ਦਾ ਹੋਊਗਾ ਕੋਈ ਸਿਸਟਮ, ਜਾਂ ਤਾਂ 2000 ਲੈ ਕੇ ਜਿੱਦਾਂ
ਹੁਣ ਤੂੰ ਗੋਲ
ਹਾਂ, ਕੁਛ ਨਾ ਕੁਛ
15 ਹਾਂਜੀ।
ਗੋਲਕ ਦੀ ਕਹਾਣੀ ਸੁਣ ਲੈ। ਪਰਸੋਂ ਬਲਜਿੰਦਰ ਆਈ ਵੀ ਸੀ।
ਹਾਂਜੀ।
ਹੈਂ, ਕਰਨ ਨੇ ਮੰਗੇ ਹੋਣੇ ਪੈਸੇ ਇਹਨਾਂ ਤੇ ਵੀ 100 ਰੁਪਇਆ ਦੇ ਦਿਓ ਵੀ ਕੁਲਫੀਆਂ ਵਾਲਾ ਫਿਰ ਖੜਾ ਤਾ ਥੱਲੇ।
ਹਾਂਜੀ।
ਹੈਂ, ਇਹਨਾਂ ਨੇ ਪਤਾ ਕਿਆ ਕਿਆ ਕਹਿੰਦੇ, ਗੋਲਕੋ ਚੋਂ ਕੱਢ ਲੈ। ਉਹ ਦੋ ਜਣੇ ਗੋਲਕੋ ਚੋਂ ਪੈਸੇ ਲੱਗੇ ਵੇ ਤੇ ਕੱਢਣ, 100 ਦਾ ਨੋਟ ਅੱਧ ਵਿਚਾਲੇ ਫਸਿਆ ਪਿਆ। ਉਧਰ ਤਾਂ ਮੇਰੀ ਐਂਟਰੀ ਹੋ ਗਈ। ਮੈਂ ਵੀ ਇਹ ਕਿਆ ਲੱਗੇ ਵੇ ਕਰਨ, ਮੈਨੂੰ ਤਾਂ ਵੀ ਕਿਤੇ ਚੋਰੀ ਕਰਦੇ ਆ।
ਹਾਂਜੀ।
ਕਰਨ ਕਹਿੰਦਾ ਨਹੀਂ, ਮੰਮਾ ਨੇ ਕਿਹਾ। ਮੈਂ ਇਹਨਾਂ ਨੂੰ ਪੁੱਛਿਆ, ਮੈਂ ਵੀ ਤੁਸੀਂ ਕਿਹਾ ਗੋਲਕ ਚੋਂ ਪੈਸੇ ਕੱਢਣ ਨੂੰ? ਕਹਿੰਦੇ ਵੀ ਭਾਬੀ ਜੀ ਕਹਿੰਦੇ ਖੁੱਲੇ ਪੈਸੇ ਨਹੀਂ ਦੇ ਹੈਗੇ ਵੀ ਉਹ ਉਹਨੇ ਵੀ ਭਈਏ ਨੇ ਵਿਚਾਰੇ ਨੇ ਜਵਾਬ ਦਿੱਤਾ ਵੀ 500 ਰੁਪਇਆ ਖੁੱਲਾ ਨਹੀਂ, ਵੀ ਜ਼ਿਆਦਾ 100 ਰੁਪਇਆ ਲਿਆਓ।
ਹਾਂਜੀ। ਹਾਂਜੀ। ਹਾਂ।
ਹਾਂ, ਉਹ ਅੱਧ ਵਿਚਾਲੇ ਫਸਿਆ ਵਾ। ਮੈਂ ਭੰਨ ਦਿੰਦਾ ਇਹਨੂੰ, ਹੋਰ ਕਿਆ ਕਰਨਾ ਹੁਣ, ਵੀ ਜੇ ਕੱਢਣੀ ਹੈ ਸਿੱਧੀ 100 ਦਾ ਨੋਟ ਜਾਊਗਾ।
ਹਾਂਜੀ।
ਮੰਨਣ ਨੂੰ ਜੀ ਨਹੀਂ ਕਰਦਾ ਰਵਿੰਦਰ, ਉੱਥੇ ਪਿਆ ਤਾ ਉਧਰ ਉਧਰਲੇ ਕਮਰੇ 'ਚ, ਮੈਂ ਚੱਕ ਕੇ ਐਲਸੀਡੀ ਮੂਹਰੇ ਰੱਖਤਾ।
ਹਾਂਜੀ।
ਮੈਂ ਤਾਂ ਆਪੇ ਕਹੀ ਜਿਹੀ ਲੈ ਕੇ ਜਾਣਾ।
ਨਾ ਨਾ,
ਮੈਂ ਕਿਹਾ
ਇੰਨਾ ਚ ਨਹੀਂ ਹੁੰਦਾ
ਐਂ ਤਾਂ ਜੁੜਦੇ ਆ ਪੈਸੇ, ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂ, ਜੇ
ਨਹੀਂ, ਹਾਂਜੀ ਹਾਂ।
ਇਹਦੇ ਵਿੱਚ ਭੰਨ ਨਹੀਂ ਨਾ ਹੁੰਦਾ ਹੈ।
ਪਾਓ ਤਾਂ ਸਹੀ।
100-200 ਬੰਦਾ ਪਾਈ ਜਾਵੇ, ਦੂਏ ਤੀਏ ਦਿਨ, ਚੌਥੇ ਦਿਨ, ਪੰਜਵੇਂ ਦਿਨ, ਜਿੰਨੇ ਕੁ ਮਤਲਬ ਦਿਖਦੇ ਆ। ਕਈ ਵਾਰ ਆਪਾਂ ਕੋਈ
ਬਿਲਕੁਲ ਬਿਲਕੁਲ।
ਹਾਂ, ਪਾਈ ਜਾਂਦੇ।
ਸਮਾਨ ਲਿਆਏ, ਮੰਨ ਲਓ ਆਪਾਂ ਬਾਜ਼ਾਰ ਤੇ ਆਏ, 500 ਰੁਪਇਆ ਤੜਾ ਲਿਆ ਤੇ 150 ਰੁਪਇਆ ਤੁਹਾਡੇ ਕੋਲ ਬਚ ਗਿਆ, 150 ਉਹਦੇ 'ਚ ਪਾ ਦਿਓ।
ਹਾਂ,
ਉਹ ਜੁੜਦੇ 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 ਕਿਤੇ ਤਾਂ ਜਾ ਕੇ ਕੰਮ ਆਏ ਜਾਣੇ ਉਹ।
ਹਾਂਜੀ ਹਾਂ। ਬਿਲਕੁਲ।
ਨਹੀਂ ਪਾਵੇ ਉਹ ਚ, ਪਰ ਰਵਿੰਦਰ ਜਿਹੜਾ ਖੁੱਲੇ ਨਾ ਭੰਨਣਾ ਹੀ ਪਾਵੇ, ਉਹ ਚ ਪਾਵੇ।
ਹਾਂਜੀ ਹਾਂ। ਉਹਦੇ 'ਚ ਬਚਦੇ ਆ ਜੀ।
ਹਾਂ, ਨਹੀਂ ਤਾਂ ਫਿਰ ਖੋਲ ਕੇ ਤਾਂ ਫਿਰ।
ਉਹ ਮੈਂ ਵੀ ਤਾਂ ਮੈਂ ਅਸਲ 'ਚ ਪਤਾ ਕਿਆ
ਨਹੀਂ ਤਾਂ ਖੋਲ ਹੋ ਜਾਂਦੇ ਆ।
ਹਾਂ,
ਚੱਕਰ ਹੈ,
ਉਹ ਦੇਖ ਮੈਂ ਕਿੰਨਾ ਸੋਹਣਾ ਗੱਲਾ ਲਿਆ ਕੇ ਰੱਖਿਆ, ਉਹਨੂੰ ਜਿੰਦਾ ਲਾ ਦਿੰਦਾ ਮੈਂ, ਪਾ ਦਿਆ ਕਰੋ ਇਹ 'ਚ।
ਉਹ ਨਹੀਂ ਭਰਨਾ ਕਦੇ।
ਉਹ ਭਰਨਾ।
ਰਵਿੰਦਰ ਨੇ ਵੀ ਤਾਂ ਲਿਆਂਦਾ ਵਾ ਇੱਕ ਗੁੱਡਾ ਜਾ।
ਉਹ ਮੈਂ ਤੁਹਾਨੂੰ ਦੱਸਦਾ, ਮੈਂ ਭੰਨਣਾ ਤਾਂ ਮੈਂ ਲਿਆਉਣਾ ਏਸੀ ਕੂਲਰ, ਮਾਸ ਵਾਲੇ ਨਿਕਲਿਆ ਵੀ ਵਿੱਚ ਤੇ ਲੋਟ।
ਲੈ,
ਮਾਸੀ ਦਾ ਜਨਮ ਦਿਨ ਕਾਹਦਾ?
ਮਾਸੀ ਦਾ 3 ਜੁਲਾਈ ਅਗਲੇ ਮਹੀਨੇ ਚ ਆ।
ਮਾਸੀ ਦਾ ਜੁਲਾਈ 3 ਜੁਲਾਈ ਕਿਤੇ ਆਪ ਹੋ ਗਿਆ।
ਉਹ ਮੈਨੂੰ ਜ਼ਿਆਦਾ ਛੇੜ ਲੈਂਦੀ ਹੈ, ਮੇਰਾ ਜਨਮ ਦਿਨ ਕਰਦਾ, ਮੈਂ ਜਾਣ ਕੇ ਸਿਰ ਖੁਰਚੀ ਜਾਂਦਾ ਫਿਰ ਖੜਾ ਬਾ ਉਹ ਜਦੇ ਲਾ ਦੇਣੀ ਹੈ, ਮੈਨੂੰ ਪਤਾ ਯਾਦ ਨਹੀਂ ਤੁਹਾਨੂੰ।
ਚਲੋ ਕੋਈ ਨਾ,
ਉਹ ਚੱਲ ਹਾਂ ਜੀ।
ਫਿਰ ਵੀ ਨਿਆਣਿਆਂ ਬਿਨਾਂ ਘਰ ਚ ਰੌਣਕ ਨਹੀਂ, ਚਾਹੇ ਕਰਨ ਚਾਹੇ ਸ਼ੁਭਾ।
ਸਹੀ ਗੱਲ ਆ, ਦਿਲ
ਹਾਂ
ਸਹੀ ਗੱਲ।
ਨੀ ਲੱਗਦਾ।
ਨਾ, ਮੈਨੂੰ ਕਿਹੜਾ ਪਤਾ ਤਾਂ ਅੱਜ ਫਾਦਰ ਡੇ। ਮੈਨੂੰ 6 ਵਜੇ ਫੋਨ ਆ ਗਿਆ, ਸੁੱਤੀ ਵੀ ਕਰੀ ਜਾਵੇ, ਹੈਪੀ ਫਾਦਰ ਡੇ ਹੈਪੀ। ਮੈਂ ਇਹਨੂੰ ਪਤਾ ਹੈ ਨਹੀਂ ਕਿਆ ਗੱਲ ਆ, ਸੰਦੀਪ ਨੇ ਜੋ ਪਾ ਤਾਂ ਕਹਿਤਾ ਉਹਨੇ।
ਨਹੀਂ, ਉਰੇ ਪਹਿਲਾਂ ਵੀਡੀਓ ਕਾਲ ਕਰੀ, ਕਹਿੰਦੇ ਵੀ ਪਾਪਾ ਨਾਲ ਗੱਲ ਕਰਾ। ਮੈਂ ਕਿਹਾ ਉਹ ਤਾਂ ਐ ਨਹੀਂ ਉਰੇ, ਵੀ ਚਮਕੌਰ ਨੂੰ ਗਏ ਹੋਏ ਆ ਸੰਗਰਾਂਦ ਮੱਥਾ ਟੇਕਣ।
ਹਾਂ ਹਾਂ
ਫਿਰ ਬਾਅਦ ਚੋਂ ਕਹਿੰਦੇ ਵਿੱਕੀ ਸਿੰਘ, ਮੈਂ ਕਿਹਾ ਵਿੱਕੀ ਸਿੰਘ ਉੱਥੇ ਹੋਣਾ ਮੋਟਰ ਪਰ।
ਮੈਂ ਮੋਟਰ ਪਰ ਤੋਂ ਉੱਧਰ।
ਹੂੰ
ਚੱਲ ਕੋਈ ਨਹੀਂ ਭਾਈ, ਵਾਹਿਗੁਰੂ ਸਾਰਿਆਂ ਨੂੰ ਆਪਣਾ ਹੱਸਦੇ ਵਸਦੇ ਰੱਖੇ, ਖੁਸ਼ ਰਹੋ, ਚੜ੍ਹਦੀਆਂ ਕਲਾਂ 'ਚ ਰਹੋ। ਇੱਥੇ ਤੇ ਕਿਆ ਲੈ ਕੇ ਜਾਣਾ, ਕੁਛ ਨਹੀਂ ਲੈ ਕੇ ਜਾਣਾ, ਖਾਲੀ ਹੱਥ ਆਏ ਖਾਲੀ ਹੱਥ ਜਾਣਾ।
ਹੂੰ।
ਬਸ ਗੱਲ ਸਬਰ ਪਰ ਖੁਸ਼ ਰਹਿਣ ਦੀ ਗੱਲ ਆ।
ਹਾਂ।
ਦੁੱਖ ਦਰਦ ਤਾਂ ਬਥੇਰੇ ਆਉਂਦੇ ਜ਼ਿੰਦਗੀ ਦੇ ਵਿੱਚ, ਹੈ ਆਪਣੇ ਜ਼ਿੰਦਗੀ ਦਾ ਹਿੱਸਾ ਹੀ ਆ ਇਹ। ਦੁੱਖ ਵੀ ਸਾਡੇ ਸਰੀਰ ਨੇ ਝੱਲਣੇ ਆ, ਸੁੱਖ ਵੀ ਸਾਡੇ ਸਰੀਰ ਨੇ ਝੱਲਣੇ ਆ।
ਨਾਲੇ ਇਹ ਵੀ ਜ਼ਰੂਰੀ ਆ, ਇਹ ਦੋਨੇ ਚੀਜ਼ਾਂ ਜ਼ਰੂਰੀ ਆ, ਖਾਸ ਕਰਕੇ ਦੁੱਖ ਤਾਂ ਬਹੁਤਾ ਜ਼ਰੂਰੀ ਹੈ, ਇਹ ਆਉਣਾ ਹੀ ਚਾਹੀਦਾ।
ਹਾਂ ਹੂੰ ਪਰ ਜਾਂ ਆਉਂਦਾ ਅਸੀਂ ਬੁਰਾ ਮਨਾਉਂਦੇ, ਪਰ ਜਾਂ
ਤਾਂ ਹਾਂ, ਬੁਰਾ ਮਨਾਉਂਦੇ ਆ,
ਹੂੰ।
ਆਉਂਦਾ ਅਸੀਂ ਬੁਰਾ ਮਨਾਉਂਦੇ।
ਪਰ ਨਹੀਂ, ਉਹ ਸਾਡੇ ਥੋੜਾ ਜਿਹਾ ਸਿਖਲਾਈ ਵਾਸਤੇ ਹੀ ਹੁੰਦਾ, ਗਾਹਾਂ
ਹਾਂ
ਹਾਂਜੀ ਹਾਂ, ਬਿਲਕੁਲ।
ਵਾਸਤੇ ਅਸੀਂ ਥੋੜਾ ਜਿਹਾ ਸਿੱਧਰ ਜਾਈਏ, ਉਹਦੇ ਵਾਸਤੇ ਪ੍ਰਮਾਤਮਾ ਚੇਤਾਵਨੀ ਦਿੰਦਾ ਸਾਨੂੰ।
ਹਾਂਜੀ ਹਾਂ। ਬੰਦੇ।
ਚਲੋ ਠੀਕ ਹੈ ਜੀ, ਅਸੀਂ ਬਹੁਤ ਕੰਮ ਖਿੱਚਤਾ, ਵੀਡੀਓ ਵਾਲਾ ਤਾਂ ਲੰਬਾ ਹੋ ਗਿਆ ਕੰਮ। ਭਈਏ ਵਿਚਾਰੇ ਉਧਰ ਮੈਨੂੰ ਉਡੀਕਦੇ ਨੇ, ਮੈਂ ਚਾਹ ਲੈ ਕੇ ਜਾਣੀ ਉਹਨਾਂ ਦੀ। ਚਾਹ ਨੂੰ ਆ ਗਈ ਵਾਲੀ ਬਾ ਪਾ ਦੋ ਡੋਲੂ ਚ।
ਹਾਂ, ਚਾਹ ਤਾਂ ਬਣ
ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਰੱਖੇ ਚੜ੍ਹਦੀ ਕਲਾ 'ਚ, ਤੁਹਾਡੇ ਮਾਂ ਬਾਪਾਂ ਨੂੰ ਰੱਖੇ ਸਲਾਮਤ।
ਤੁਸੀਂ ਵੀ ਸਲਾਮਤ ਰਹੋ ਤੇ ਆਪਣੇ ਮਾਂ ਬਾਪ ਨੂੰ ਵੀ ਖੁਸ਼ ਰੱਖੋ, ਆਪ ਵੀ ਖੁਸ਼ ਰਹੋ।
ਖੁਸ਼ ਰੱਖੇ। ਬਸ।
ਕੋਈ ਚੱਕਰ ਨਹੀਂ, ਥੋੜ੍ਹਾ ਜਿਹਾ ਕਿ ਮਾਂ ਬਾਪਾਂ ਦਾ ਕੀ ਹੁੰਦਾ, ਚਿੜਚਿੜਾ ਸੁਭਾਅ ਹੁੰਦਾ, ਪਰ ਇਹ ਵੀ ਸੋਚ ਲਓ ਵੀ ਪਾਲਿਆ ਉਹਨਾਂ ਨੇ ਸਾਨੂੰ, ਇਹ ਧਰਤੀ ਪਰ ਲਿਆਉਣ ਵਾਲੀ ਹੋਈ ਹੈ।
ਹੂੰ।
ਇਹ ਗੱਲਾਂ ਵੀ ਸੋਚਣ ਵਾਲੀਆਂ
ਹੂੰ।
ਚਲੋ ਫਿਰ ਚਲੋ।
ਹੁੰਦੀਆਂ। ਚਲੋ ਠੀਕ ਹੈ ਜੀ, ਓਕੇ, ਬਾਏ ਬਾਏ।